ਤਾਂ ਤੂੰ ਆ।
ਲੈ ਲਓ।
ਇੱਥੇ ਤੇ ਨਹੀਂ ਧੋਈਦੀ ਹੁੰਦੀ ਮਧਾਣੀ।
ਹਾਂ, ਆਏ ਉੱਪਰ ਆਏ।
ਵਿੱਚ ਨੂੰ ਪਾਇਆ ਕਰ ਪਾਣੀ ਇੱਥੇ ਨੂੰ।
ਨਹੀਂ, ਨਹੀਂ।
ਆਏ ਰੱਖ ਲਈ ਨਾ ਥੱਲੇ, ਉੱਪਰ ਤੇ ਆਏਂ ਦੋ ਬਾਲਟੀਆਂ ਸੱਟੀਆਂ।
ਨਹੀਂ, ਉੱਪਰ ਤੇ ਨਹੀਂ, ਲੇਕਿਨ ਇਹਨਾਂ ਨੂੰ ਮੋਟਰ ਲਵਾ ਕੇ ਦਿੱਤੀ ਵੀ ਪ੍ਰੈਸ਼ਰ ਮਾਰੇ ਵਿੱਚ ਜਿਹੜਾ ਉਹ ਗੰਦ ਪਿਆ ਅੰਦਰਲੇ ਪਾਸੇ।
ਮਾਰਿਆ ਕਰੋ ਆਏਂ, ਜਿਹੜਾ ਵਿੱਚ ਤੇ ਤਾਂ ਧੋਤੀ ਨੀ ਤੁਸੀਂ ਤਾਂ ਹੀ ਸੱਟਦੀ।
ਆ ਗੀਜ਼ਰ ਦੀਆਂ ਤਾਰਾਂ ਲਾ ਦੋ, ਉਹਦੇ ਵਿੱਚ ਪਾਣੀ ਦਾ ਪ੍ਰੈਸ਼ਰ ਮਾਰ
ਖੜ ਜਾ ਯਾਰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਨੂੰ ਕੁਛ ਨਹੀਂ ਤਾਂ ਪਤਾ ਵੀ ਮੈਂ ਸ਼ੁਰੂ ਕਰ ਦੇਣਾ, ਮੈਂ ਪਹਿਲਾਂ ਕਹੀ ਗਿਆ। ਹਾਂ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ। ਹਟਦੇ ਨਹੀਂ ਇਹ ਸਾਰੇ ਟੱਬਰ ਸਾਡੇ ਮਗਰ ਪੈ ਗਏ।
ਭਜਾ ਦੇਣੀ ਜੀ।
ਆ ਵਿੱਕੀ ਤਾਂ ਲੈ ਕੇ ਆਇਆ ਤਾਂ ਹੈ ਵੀ ਇਹਨੂੰ ਉਬਾਲ ਕੇ ਚੱਲ।
ਦਾਤਣ ਕਰਨ ਨੂੰ ਲੈ ਕੇ ਆਇਆ ਤਾਂ ਮੈਂ ਤਾਂ।
ਨਹੀਂ, ਜੋ ਲੈ ਕੇ ਆਇਆ ਤਾਂ ਕਰਨ ਲਿਆਇਆ ਤਾਂ।
ਮੈਂ ਵੀ, ਮੇਰੇ ਵਾਲੇ ਤਾਂ ਥੱਲੇ ਹੀ ਪਈਆਂ ਫਿਰ।
ਹਾਂ, ਇਹ ਕਰਨ ਲਿਆਇਆ ਤਾਂ, ਜਿਹੜੀ ਤੇਰੇ ਵਾਲੀਆਂ ਉਹ ਥੱਲੇ ਪਈ।
ਇਹ ਵੈਸੇ ਹੱਥ ਵਾਲੇ ਨੂੰ ਵੀ ਕੰਮ ਆਉਂਦੀਆਂ ਹੈ।
ਮੇਰਾ ਹੱਥ ਹੌਲਾ ਅੱਜ ਸਵੇਰ ਦਾ ਹੀ।
ਜਿਹਦਾ ਸ਼ੂਗਰ, ਬੀਪੀ ਐਂ ਕਰੀ ਜਾਣਾ ਸਾਰਾ ਦਿਨ ਫਿਰ।
ਨਹੀਂ ਚੱਲ, ਇੱਕ ਦੇਖੇ ਤੇ ਮੈਂ, ਚੱਲ ਆਪਾਂ ਨਾਂ ਨਹੀਂ ਲੈਣਾ ਕਿਸੇ, ਇੱਕ ਬਾਬੇ ਨੂੰ ਵੀ ਹਾਂ ਹਾਂ ਕਰਕੇ ਝੋਲਦੇ ਹੁੰਦੇ ਤੇ ਹਨਾ।
ਹਾਂ।
ਐਸੇ ਜਦ ਕਿਸੇ ਨੂੰ ਕਹਿੰਦੇ ਹੁੰਦੇ ਜਿਹੜੇ ਚਿਕਨ ਗੁਨੀਆ ਨਹੀਂ ਹੁੰਦਾ ਹੈਗਾ ਆਪਣਾ, ਚਿਕਨ ਫੌਕਸ, ਸੌਰੀ। ਵਾਹਿਗੁਰੂ, ਇਹ ਮੈਨੂੰ ਤਾਂ ਖੰਘ ਵੀ ਹੋ ਗਈ ਦੋ ਦਿਨ ਤੇ, ਬਈ ਉਹਨੂੰ ਮਾਤਾ ਵੀ ਕਹਿ ਦਿੰਦੇ, ਉਹਦਾ ਵੀ ਹੱਥ ਹੌਲਾ ਇਹਦੇ ਗੱਲ ਕਰਦੇ ਹੁੰਦੇ ਜ਼ਿਆਦਾਤਰ ਹਨਾ।
ਆ ਦੇਖਿਓ ਜੀ।
ਮਤਲਬ ਹੁਣ ਤੂੰ ਕਿਆ ਲੱਗੀ ਵੀ ਤੀ ਕਰਨ, ਸੰਦੀਪ ਨੂੰ ਪੁੱਛਣ ਦਾ, ਇਹ ਆ ਕਿਆ ਹੈ? ਇਹ ਕਿਆ ਚੱਕਰ ਹੈ? ਇਹ ਪੀਲਾ ਪੀਲਾ ਕਿਆ ਪਾ ਲਿਆ ਤੈਂ? ਤੂੰ ਠੰਡਾ ਕਾਹਨੂੰ ਪੀ ਜਾਂਦਾ ਨੂੰ?
ਸ਼ੂਗਰ ਭਜਾ ਰਿਹਾ ਸੀ।
ਕੋਲਡ ਡਰਿੰਕ ਪੀ ਕੇ ਸ਼ੂਗਰ?
ਇਹ ਨਿੰਮ ਦਾ ਕਾੜਾ।
ਅੱਛਾ।
ਓਹੋ।
ਪੀਓ, ਪੀਓ, ਪੀਓ।
ਆਹੀ ਕੁਛ ਚੱਲਦਾ ਫਿਰ।
ਓਏ ਸੁਖਵੀਰ।
ਧੱਕਾ ਕਰਦੇ ਗਰੀਬ ਦਾ।
ਉਹੀ ਫਾਲਤੂ ਜੇ ਬਗੈਰ ਮਤਲਬ ਤੇ ਕਰੀ ਜਾਂਦੀ ਹੈ।
130 ਸ਼ੂਗਰ ਆਉਣ ਲੱਗ ਗਈ, ਖਾਲੀ ਪੇਟ 130।
ਹੈਲੋ, ਬਣਾਇਆ ਮੈਂ ਆਪਣੇ ਖਾਤਰ ਤਾਂ ਵੀ, ਮਤਲਬ ਮੈਂ ਪੀਣਾ ਹੈ ਨਾ, ਮੈਂ ਅੱਧਾ ਗਲਾਸ ਬਣਾਇਆ, ਆਰਾਮ ਨਾਲ ਪੀ ਗਈ।
ਨਾ ਹੁਣ ਤੇਰਾ ਕਿਆ ਮਤਲਬ, ਸ਼ੂਗਰ ਮੈਨੂੰ ਹੋਈ ਵੀ ਹੈ?
ਨਹੀਂ।
ਵੀ ਮਤਲਬ ਕਿ ਕਹਿਣ ਦਾ ਭਾਵ ਬਈ ਇਹ ਤੂੰ ਪੀਊਂਗੀ ਇਹਨੂੰ ਬਣਾ ਕੇ, ਉਹ ਕਿਹੜਾ ਗਾਣਾ ਹੁੰਦਾ, ਲਾਲੀ ਮੇਰੇ ਯਾਰ ਦੀਆਂ ਅੱਖਾਂ ਵਿੱਚ ਆਵੇ, ਅੱਖ ਮੇਰੀ ਰੜਕੀ।
ਫੇਰ ਲਾਲੀ ਮੇਰੀਆਂ ਅੱਖਾਂ 'ਚ।
ਅੱਛਾ, ਉਹ ਗੱਲ ਹੋ ਗਈ ਵੀ ਮਤਲਬ ਤੇਰੇ ਢਿੱਡ ਦੇ ਵਿੱਚ ਤੇਰੇ ਜਾਊਗਾ ਤਾਂ ਅਸਰ ਮੇਰੇ ਹੋਊਗਾ, ਹੈਂ?
ਉਹ ਵੀ ਗੱਲ ਠੀਕ ਹੈ, ਪਤਾ ਕਿਆ, ਮੇਰਾ ਗਲ ਦੁਖਦਾ।
ਇਹਨਾਂ ਨੇ
ਬੈਠੇ ਬਿਠਾਏ ਸੋਚਿਆ, ਮੈਂ ਕਿਹਾ ਵੀ ਚੱਲ ਕਿਉਂ ਨਾ ਨਿੰਮ ਦਾ ਕਾੜਾ ਬਣਾਇਆ ਜਾਵੇ।
ਠੀਕ ਹੈ।
ਚੱਲ ਨਿੰਮ ਦਾ ਕਾੜਾ ਬਣਾ ਲਿਆ, ਇੱਧਰ ਦੇ ਵਿੱਕੀ ਸਾਹਿਬ ਜੀ ਆ ਗਏ। ਵਿੱਕੀ ਸਾਹਿਬ ਜੀ ਕਹੇ, ਮੈਂ ਕਿਹਾ ਵਿੱਕੀ ਸਾਹਿਬ ਜੀ ਤੁਸੀਂ ਵੀ ਚੱਕੋ। ਮੈਨੂੰ ਮੈਂ, ਵਿੱਕੀ ਮੇਰੀ ਗੱਲ ਮੰਨਦਾ।
ਜਿਹਨੂੰ ਗੱਲ
ਸੁਣੋ, ਗੱਲ ਪਤਾ ਕਿਆ ਹੋਈ?
ਇਹ ਅੰਮ੍ਰਿਤ ਹੈ
ਇਹ ਪਿਆ ਤਾਂ ਤੁਸਕੇ ਦੇ ਵਿੱਚ ਕਾੜਾ।
ਹਾਂ।
ਕਹਿੰਦੇ ਆ ਕਿਹਦੇ ਵਾਸਤੇ ਬਣਾਇਆ?
ਹਾਂ।
ਮੈਂ ਜੈਸਮੀਨ ਕੋਲ ਚਾਕਲੇਟ ਪਿਆ, ਭੱਜ ਲੈ ਕੇ ਆ ਜਾ।
ਹਾਂ।
ਜੈਸਮੀਨ ਕਹਿੰਦੇ ਚਾਕਲੇਟ ਦੇ ਦੇ ਲਵਾਰੀ ਚ।
ਜਾ ਚਾਕਲੇਟ ਲੈ ਮੇਰੇ ਤਾਂ।
ਉਹਦੇ ਵਿੱਚ ਨਾ ਪਿਆ ਆਹ ਪਿਆ ਤੇ ਕਹਿੰਦੇ ਆਹ ਕਿਹਦੇ ਵਾਸਤੇ? ਮੈਂ ਕਿਹਾ ਦੀਦੀ ਵਾਸਤੇ ਬਣਾਇਆ। ਕਹਿੰਦੇ ਪਹਿਲਾਂ ਤਾਂ ਮਿੱਠਾ ਨਹੀਂ ਬੋਲਦੇ, ਕਹਿੰਦੇ ਕੌੜੀਆਂ ਚੀਜ਼ਾਂ ਪਿਲਾਈ ਜਾਂਦੇ ਆ। ਚੌੜ ਚੌੜ ਚ ਗਲਾਸ ਚ ਪਾ ਲਿਆ।
ਹੁਣ
ਹੁਣ ਅਸੀਂ ਕਿਹਾ ਬਈ ਬਾਬਾ ਜੀ ਪੀਓ, ਪੀਓ।
ਪੀਓ, ਮੈਂ ਤਾਂ ਹੀ ਕੋਲ ਬੈਠੀ ਹਾਂ।
ਐਂ ਕਰ ਲੈ ਵਿੱਕੀ, ਥੋੜੀ ਚੀਨੀ ਪਾ ਲੈ ਵਿੱਚ।
ਵੈਸੇ ਇੱਕ ਗੱਲ ਮੈਂ ਨੋਟ ਕਰੀ ਆ, ਜਿੰਨੀ ਜੀਭ ਇਹਦੀ ਕੜਤਣ ਮੰਨਦੀ ਹੈ ਨਾ, ਆਪਾਂ ਨੂੰ ਉਹਨਾਂ ਮਨ ਸਟਰੋਂਗ ਕਰਨਾ ਚਾਹੀਦਾ, ਉਨਾ ਹੀ ਅੰਦਰ ਖੜਾ ਇਹਨੂੰ ਜਿਹੜਾ ਇਹਦੇ ਜੀਭ ਦਾ ਜਿਹੜਾ ਸਵਾਦ ਮਰੇ।
ਪੀਓ, ਜੀਭ ਵਿੱਚ ਰੱਖੋ।
ਬੋਲੂਗਾ ਕਿਵੇਂ ਜੇ ਮੂੰਹ 'ਚ ਰੱਖ ਰੱਖਿਆ ਉਹਨੇ?
ਜੀਭ ਵਿੱਚ।
ਗੱਲ ਪਤਾ ਕਿਆ, ਸੁਣੋ, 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 ਮੇਰੀ ਗੱਲ ਸੁਣੋ ਇੱਧਰ। ਹੁਣ ਨਾ ਮੰਨ ਲਓ ਵੀ ਆਪਾਂ ਜਿਹੜੇ ਲੋਕ ਫਿੱਕੀ ਚਾਹ ਪੀਂਦੇ ਆ, ਉਹਨਾਂ ਨੂੰ ਸਵਾਦ ਨਹੀਂ ਲੱਗਣ ਲੱਗ ਜਾਂਦੀ ਉਹ ਚਾਹ ਕਿਸੇ ਟਾਈਮ ਆ ਕੇ। ਆਪਣੀ ਜੀਭ ਹੈ, ਇਹਦਾ ਜਿਹੇ ਜਿਹਾ ਮਰਜ਼ੀ ਸਵਾਦ ਫਿੱਟ ਕਰ ਲਓ। ਜੇ ਤੁਸੀਂ ਕੌੜੀਆਂ ਚੀਜ਼ਾਂ ਖਾਣ ਲੱਗ ਜਾਓ ਤਾਂ ਇਹਨੇ ਕੌੜੀ ਪਰ ਫਿੱਟ ਹੋ ਜਾਣਾ।
ਨਹੀਂ, ਉਹ
ਹੁਣ ਮੈਨੂੰ ਕਰੇਲੇ ਜਾਂ ਮੈਂ ਖਾਂਦਾ, ਮੇਰੇ ਮਨ ਨੂੰ ਇਹ ਹੁੰਦਾ ਵੀ ਮੈਂ ਕਰੇਲੇ ਖਾਣੇ ਆ ਵੀ ਉਹ ਭਾਵੇਂ ਜਿੰਨੇ ਮਰਜ਼ੀ ਕੌੜੇ ਹੋਣ ਉਹ, ਠੀਕ ਹੈ ਨਾ, ਮੈਨੂੰ ਇੰਨੇ ਸਵਾਦ ਲੱਗਦੇ ਆ। ਕਿਆ ਹੋ ਗਿਆ? ਔਖਾ ਹੀ ਹੈ ਕੰਮ, ਔਖਾ ਹੀ ਹੈ ਕੰਮ।
ਨਹੀਂ ਹੁੰਦਾ।
ਤੇਰੀ ਪੀਂਦਾ।
ਫਿਰ ਚੁੱਪ ਕਰਕੇ ਦੋ ਘੁੱਟ 'ਚ, ਨਹੀਂ, ਘੁੱਟ ਪੀ ਕੇ ਦੋ ਵਾਰ ਘੁੱਟ ਕੇ ਅੰਦਰ।
ਅੱਧਾ ਪੌਣਾ ਗਲਾਸ ਤਾਂ ਪੀ ਗਿਆ ਮੈਂ।
ਕਿੱਥੇ ਪੀ ਗਿਆ? ਝੂਠਾ, ਝੂਠ ਬੋਲਦਾ।
ਲੈ, ਹੈਂ। ਮੈਂ ਸਵੇਰ ਦੇ ਨੇ ਐਡੀ ਦਾਤਣ ਨਿੰਮ ਦੀ ਕਰਕੇ ਖਤਮ ਕਰਤੀ, ਐਡੀ ਬੜੀ, ਐਡੀ ਮੋਟੀ ਡੰਡੀ ਉਹਦੀ ਸੀ।
ਇਹ ਬੋਲਦਾ ਜੀ ਝੂਠ।
ਕੜਤਣੇ ਤੀ ਉਹ।
ਇਹ ਡਰਦਾ ਮਾਰਾ ਕਹਿੰਦਾ ਹੈ, ਪਤਾ ਕਿਆ, ਇਹਨੇ ਇੱਥੇ ਮੜੀ ਜੀ ਆਏ ਜਿੱਕਣ ਆਪਾਂ ਕਹਿ ਦਈਏ ਆਏ ਚੁੰਝੀ ਜੀ ਆਈ ਹੈ ਬਸ।
ਨਾ ਇਹਨੇ ਕੋਈ ਚੋਰੀ ਕਰੀ ਹੈ?
ਬਸ ਦੱਸੋ।
ਨਾ ਇਹ ਕੋਈ ਡਾਕਾ ਮਾਰ ਕੇ ਆਇਆ, ਨਾ ਇਹਨੇ ਕੋਈ ਕਤਲ ਕਰਿਆ ਜਿਹੜਾ ਡਰਦਾ ਉਹ।
ਪਤਾ ਕੱਲ ਦੇ ਕਿਆ ਕਹਿੰਦੇ?
ਕਹਿੰਦੇ ਡਰਦਾ ਮਾਰਾ ਬੋਲਦਾ।
ਕੱਲ ਦੇ ਪਤਾ ਕਿਆ ਕਹਿੰਦੇ? ਮੈਂ ਖਾਈ ਜਾਨਾ, ਬਸ ਖਾਈ ਜਾਨਾ, ਸਾਡੀ ਸ਼ੂਗਰ ਅਪ ਹੋ ਗਈ।
ਕੱਲ
ਨਾ ਇੱਕ ਗੱਲ ਹੈਗੀ ਆ ਵਿੱਕੀ, ਜੇ ਆਪਾਂ ਕੰਮ ਪਰ ਲੱਗੇ ਰਹੇ ਨਾ, ਫਿਰ ਤਾਂ ਨਹੀਂ ਰੋਟੀ ਰੂਟੀ ਯਾਦ ਆਉਂਦੀ। ਹੁਣ ਦੇਖੋ ਉੱਧਰ ਜਦ ਮੈਂ ਮਾਸੀ ਕੋਲ ਨੂੰ ਗਿਆ ਵਾ ਤਾਂ ਮਾਸੀ ਕੋਲ ਉੱਥੇ ਬਸ ਦੋ ਪਕੌੜੇ ਖਾਦੇ ਇਹਨਾਂ ਦੇ ਸਾਹਮਣੇ, ਦੋ ਹੀ ਚੱਕ ਕੇ ਖਾਦੇ। ਮੁੜ ਕੇ ਸ਼ਾਮ ਤੱਕ, ਮੈਂ ਸ਼ਾਮ ਨੂੰ ਆ ਕੇ ਇੱਕ ਰੋਟੀ ਖਾਧੀ, ਪਤਾ ਹੀ ਨਹੀਂ ਲੱਗਿਆ ਹੈਗਾ। ਜਦ ਉੱਥੇ ਤੇ ਮੁੜ ਕੇ ਮਤਲਬ ਉੱਥੇ ਚਲੇ ਗਏ ਨਿਸ਼ਾਨ ਨਿਸ਼ੂਨ ਲੈਣ ਵਾਸਤੇ।
ਸਹੀ ਗੱਲ ਹੈ।
ਕੁਛ ਵੀ ਨਹੀਂ ਪਤਾ।
ਉਸ ਟਾਈਮ ਤੁਹਾਨੂੰ ਭੁੱਖ ਨਹੀਂ ਲੱਗਦੀ ਟੈਨਸ਼ਨ 'ਚ।
ਚਾਹੀਦਾ ਵੀ ਉੱਕਣਾ ਹੀ ਆ, ਪਰ ਆਪਾਂ ਕੰਮ 'ਚ ਨਹੀਂ, ਆਪਾਂ ਫ੍ਰੀ ਬੈਠੇ ਆ, ਕਹਿੰਦੇ ਕਿਆ ਕਰੀਏ, ਚੱਲ ਮੂੰਹ ਹੀ ਮਾਰ ਲਈਏ ਕਿਧਰੇ।
ਕੁਛ।
ਆਹ ਗੱਲ, ਹਾਂ, ਮੂੰਹ ਮਾਰਨੇ ਵਾਲੀ ਉਹ ਗੱਲ ਹੈ।
ਥੋੜੇ ਥੋੜੇ ਪੀਏ ਨਾ ਤੁਸੀਂ, ਸਿਹਤ ਠੀਕ ਰਹੂਗੀ ਆਪਣੀ।
ਸਵੇਰ ਦੇ ਟਾਈਮ ਜੋਗਿੰਗ ਕਰੋ ਬਸ, ਸਾਜਰੇ ਉੱਠਣ ਦੀ ਆਦਤ ਪਾਓ। ਸਾਜਰੇ ਉੱਠੋ 4 ਵਜੇ ਅੰਮ੍ਰਿਤ ਵੇਲੇ, ਗੁਰੂ ਘਰ ਮੱਥਾ ਟੇਕੋ, ਉਹ ਤੋਂ ਬਾਅਦ ਆਪਣਾ ਜੋਗਿੰਗ ਕਰੋ, 6 ਵਜੇ ਨੂੰ ਆ ਕੇ ਡੰਗਰ ਚੋ, ਉਹ ਤੋਂ ਬਾਅਦ ਆਪਣਾ ਇਹ ਟਾਈਮ ਨੂੰ ਕੰਮ ਨਿਬੇੜੋ, ਬੈੱਡਾਂ ਪਰ ਫੇਰ ਗਿਰ ਜਾਓ। ਬਸ। ਹੋਰ ਕਿਆ ਕਰਨਾ?
ਗਿਰਨੇ ਮੇਰੇ ਬੈੱਡਾਂ ਪਰ ਵੀ ਨਹੀਂ ਗਿਰਨੇ ਦੀ ਗੱਲ ਹੈਗੀ, ਐਕਸਰਸਾਈਜ਼ ਕਰਦੇ ਰਹੋ ਆਪਣੇ ਸਰੀਰ ਨੂੰ, ਮਤਲਬ ਫਿੱਟ ਕਰਮਾ। ਹੁਣ ਅੱਜ ਕੱਲ੍ਹ ਕੰਮ ਤੁਸੀਂ, ਮੈਨੂੰ ਇੰਨਾ ਪਤਾ ਵੀ ਤੁਸੀਂ ਪੈਸੇ ਪਿੱਛੇ ਕੰਮ ਨਹੀਂ ਕਰਨਾ, ਤੁਸੀਂ ਆਪਣੇ ਸਰੀਰ ਨੂੰ ਠੀਕ ਰੱਖਣ ਪਿੱਛੇ ਕੰਮ ਕਰੋ।
ਉਹ ਲਗ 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 ਲਗ।
ਇਹਨਾਂ ਨੂੰ ਨਾ, ਇਹਨਾਂ ਦੇ ਮੂਹਰੇ, ਇਹ ਤਾਂ ਕਹਿੰਦੇ ਮੈਂਸ ਮੂਹਰੇ ਬੀਨ ਵਜਾਉਣ ਵਾਲਾ ਕੰਮ ਹੈ। ਇਹਨਾਂ ਨੇ ਕੋਈ ਗੱਲ ਨਹੀਂ ਸਮਝਣੀ।
ਮੈਂ ਸਮਝ ਗਈ। ਹੁਣ ਵੈਸੇ ਅਸੀਂ ਆਰਾਮ ਕਰ ਹੀ ਨਹੀਂ ਸਕਦੇ।
ਨਾ ਕਰੋ।
ਸਫਾਈਆਂ ਜਿਹੜੀਆਂ ਕਰਦੇ ਆ ਨਾ, ਪਤਾ ਕਿੰਨਾ ਥਕੇਵਾਂ ਹੋ ਜਾਂਦਾ। ਪਰਸੋਂ ਹੀ ਹਜੇ ਝਾੜ ਝੜੀ ਜਿਹਾ ਕਰਿਆ, ਕਿੰਨਾ ਥਕੇਵਾਂ
ਜੇ ਤੁਹਾਨੂੰ ਕਿਤੇ ਕਹੀ ਚਲਾਉਣੀ ਪੈ ਜਾਏ, ਜਿੱਕਣਾ ਦਿਹਾੜੀਦਾਰ ਸਵੇਰ ਤੇ ਸ਼ਾਮ ਤੱਕ ਮਤਲਬ ਟਰਾਲੀਆਂ ਭਰਦੇ ਆ, ਤੁਹਾਡਾ ਕਿਆ ਹਾਲ ਹੋਊਗਾ?
ਬੰਦੇ ਦਾ ਸਰੀਰ ਉਵੇਂ ਦਾ ਹੋ ਜਾਂਦਾ।
ਫਿਰ ਬਣਾਓ, ਉਹੋ ਜਿਹਾ ਸਰੀਰ ਬਣਾ ਲਓ ਨਾ।
ਸਾਨੂੰ ਪਤਾ ਸਾਡਾ ਸਰੀਰ ਕਿੱਥੇ ਕਿੱਥੇ ਫਿੱਟ ਆ, ਅਸੀਂ ਕਿਹੜਾ ਕਿਹੜਾ ਕੰਮ ਕਰਨਾ, ਅਸੀਂ ਕਰ ਸਕਦੇ ਹਾਂ।
ਹਾਂ।
ਜੇ ਮੈਨੂੰ ਕਹੇ ਨਾ 5 ਮਿੰਟ 'ਚ ਰੋਟੀ, ਤਾਂ ਮੈਂ 5 ਮਿੰਟ 'ਚ ਰੋਟੀ ਬਣਾ ਸਕਦੀ ਹਾਂ।
ਪੱਕੀ ਗੱਲ ਆ।
ਬਸ।
ਲਿਆਓ ਫਿਰ।
ਜਿਹੜੇ ਕੰਮ ਨੂੰ ਸਰੀਰ ਲੱਗ ਜਾਂਦਾ, ਉਹ ਕਰ ਹੋ ਜਾਂਦਾ, ਜ਼ਰੂਰੀ ਨਹੀਂ ਹਾਏ ਚਾ ਕੇ ਭਾਈ ਇੱਟਾਂ ਚੱਕੋ, ਲੱਤਾਂ ਭਲੋ।
ਲਿਆਓ ਫਿਰ ਮੈਨੂੰ ਦੇਖੋ ਵੀ।
ਚਲ ਫਿਰ 5 ਮਿੰਟ।
ਜਿਹੜੇ ਨੇ ਕਰਨਾ, ਉਹਨਾਂ ਨੇ ਕਰਨਾ ਹੀ ਲੈ, ਗੂਠਾ ਕਾਹਨੂੰ ਫੜੀ ਜਾਂਦੀ ਹੈ?
ਚਲੋ ਫਿਰ ਮੈਨੂੰ 5 ਮਿੰਟ ਵਿੱਚ ਰੋਟੀ ਲਿਆ ਕੇ ਦਿਖਾਓ ਬਈ। ਚਲੋ ਸੁਖਬੀਰ, ਦੇਖਦੇ 5 ਮਿੰਟ 'ਚ ਰੋਟੀ ਆਉਂਦੀ ਕਿ ਨਹੀਂ ਆਉਂਦੀ।
5 ਮਿੰਟ ਚ ਆ ਵੀ ਜਾਣੀ, ਦੇਸੀ ਘੀ।
ਨਹੀਂ ਆਉਣੀ ਹੋਣੀ।
ਉਹ ਯਾਰ, ਦੇਸੀ ਘੀ ਕਾਹਨੂੰ ਪਾਉਣਾ, ਹੁਣ ਤਾਂ ਖਿਚੜੀ ਬਣੀ ਪਈ ਆ, ਹੁਣ ਨਹੀਂ ਆਉਣੀ 5 ਮਿੰਟ ਚ ਰੋਟੀ।
ਕਿਉਂ?
ਉਹ ਵੀ ਬਣੀ ਪਈ ਆ, ਉਹ ਵੀ ਬਣੀ ਪਈ ਆ।
ਸਾਰਾ ਕੁਝ, ਖਿਚੜੀ ਵੀ ਬਣਾ ਲਈ, ਰੋਟੀ ਵੀ ਬਣਾ ਲਈ।
ਚੱਲ ਹੁਣ ਬਾਈ ਦਾ ਚੋਣ ਨਿਸ਼ਾਨ ਆ ਗਿਆ ਜੀ, ਕੈਮਰਾ ਹੈ।
ਕੈਮਰਾ।
ਹਾਂ, ਕੈਮਰੇ ਹੁਣ ਦੇਖਦੇ ਆ ਵੀ ਸਾਡੇ ਪਿੰਡ ਵਾਲੇ, ਕਹਿਣ 'ਚ ਤਾਂ ਸਾਰੇ ਸਹਿਯੋਗ ਸਾਡੇ ਪੱਖ 'ਚ ਆ, ਬਾਕੀ ਪਤਾ ਨਹੀਂ ਟਾਈਮ ਇਹਦਾ ਜਦ
ਪਤਾ ਨਹੀਂ।
ਉਹ ਏਦਾਂ ਨਹੀਂ, ਪੋਜ਼ੀਟਿਵ। ਦੇਖ, ਮੈਂ ਤੈਨੂੰ ਇੱਕ ਸਿੱਧੀ ਜਿਹੀ ਗੱਲ ਦੱਸਾਂ।
ਹਾਂ।
ਜੇ ਤਾਂ ਨਗਰ ਨਿਵਾਸੀਆਂ ਨੇ ਚਾਹਿਆ ਵੀ ਅਸੀਂ ਨੇਤਰ ਤੋਂ ਕੰਮ ਲੈਣਾ ਹੈ, ਤਾਂ ਠੀਕ ਹੈ। ਜ਼ਿੰਮੇਵਾਰੀ ਸੰਭਾਲਣੀ, ਕਿਸੇ ਦੀ ਜ਼ਿੰਮੇਵਾਰੀ ਲੈਣੀ ਬਹੁਤ ਵੱਡੀ ਗੱਲ ਹੁੰਦੀ ਹੈ। ਤੇ ਉਹ ਜ਼ਿੰਮੇਵਾਰੀ ਜੇ ਸੰਭਾਲਣੇ ਦੇ ਲਾਇਕ ਹੋ ਗਿਆ ਤਾਂ ਉਹ ਕਰ ਦੇਣਗੇ, ਨਹੀਂ ਹੋਊਗੀ ਤਾਂ ਮੈਂ ਸੁਰਖਰੂ ਤਾਂ ਹੈਗਾ, ਮੈਂ ਜਦ ਮਰਜ਼ੀ ਇੰਗਲੈਂਡ ਨੂੰ ਚਲੇ ਜਾਵਾਂ, ਜਦ ਮਰਜ਼ੀ ਸਿੰਗਾਪੁਰ ਨੂੰ ਚਲੇ ਜਾਵਾਂ। ਮੈਂ ਆਪਣੀ ਆਜ਼ਾਦੀ ਖੋਣੀ ਹੈ ਸਰਪੰਚੀ ਲੈ ਕੇ ਇੱਕ ਲੇਖੇ ਦੀ।
ਇਹ ਵੀ ਸਹੀ ਗੱਲ ਹੈ।
ਠੀਕ ਹੈ ਨਾ? ਜੇ ਬੰਦਾ ਤਾਂ ਕਹਿੰਦਾ ਵੀ ਮੈਂ ਯਾਰ ਸੁਰਖਰੂ ਰਹਾਂ, ਮੈਂ ਆਜ਼ਾਦ ਰਹਾਂ, ਮੈਂ ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜੀਵਾਂ। ਕੋਈ ਉਹ ਬੰਦਾ ਹੁੰਦਾ ਜਿਹੜਾ ਕਹਿੰਦਾ ਵੀ ਮੈਂ ਕਿਸੇ ਲਈ ਜੀਵਾਂ, ਹਨਾ? ਤੇ ਉਹ ਅਸੀਂ ਐਫਰਟ ਕੀਤਾ ਹੈ। ਬਾਕੀ ਸੰਗਤ ਨੇ ਜੇ ਤੇ ਪ੍ਰਮਾਤਮਾ ਨੇ ਕੋਈ ਵਡਿਆਈ ਬਖਸ਼ਣੀ ਹੋਈ, ਬਖਸ਼ ਦੇਣਗੇ, ਫਿਰ ਅਸੀਂ ਤਨਦੇਹੀ ਨਾਲ ਨਿਭਾਵਾਂਗੇ ਉਹ। ਜੇ ਨਹੀਂ ਵਡਿਆਈ ਬਖਸ਼ੀ ਤਾਂ ਕਿਹੜੇ ਸਾਡੇ ਕਿਹੜੇ ਹੁੰਦੇ ਵੀ ਫੁੱਲ ਲਹਿ ਜਾਣੇ ਆ ਕੋਈ। ਅਸੀਂ ਆਪਣੇ ਕੰਮਕਾਰ ਆਪਣੇ ਘਰ ਦੇ ਜਿੱਕਣਾ ਪਹਿਲਾਂ ਚੱਲਦੇ ਆਉਂਦੇ ਆ, ਉੱਕਣੇ ਹੀ ਚੱਲੀ ਜਾਣੇ ਆ ਸਾਰੇ।
ਇੱਕ ਗੱਲ ਹੋਰ।
ਹਾਂਜੀ।
ਕੰਮ ਕਰ ਕਿੱਥੇ, ਮਧਾਣੀ ਖੜ ਗਈ, ਪਾਪਾ ਜੀ ਨੇ ਲੱਸੀ ਲੈਣੀ ਹੈ।
ਯਾਰ ਹਾਂ, ਮੈਂ ਲੱਸੀ ਦੀ ਸੋਚਦਾ ਤਾਂ, ਮਧਾਣੀ ਖੜ ਗਈ।
ਫੇਰ ਖੜ ਗਈ ਮਧਾਣੀ।
ਮਧਾਣੀ ਵੀ ਖੜ ਗਈ।
ਯਾਰ ਵਿੱਕੀ, ਸੁਣ ਮੇਰੀ ਗੱਲ, ਤੂੰ ਦੋਹੇ ਮਧਾਣੀਆਂ ਲੈ ਕੇ ਜਾ, ਇੱਕ ਆ ਜਿਹੜੀ ਪਈ ਬਾਹਰ ਵਾਲੀ, ਜਿਹੜੀ ਆਪਣੇ ਕਿੰਨੇ ਕਿੰਨੇ ਟਾਈਮ ਪੁਰਾਣੀ ਹੈ ਸੁਖਬੀਰ, ਆ ਇੱਥੇ ਕਾਹਤੇ ਰੱਖੀ ਵੀ ਇਹ?
ਮੇਰੇ ਆਉਣ ਤੇ ਵੀ ਪਹਿਲਾਂ ਦੀ ਆ।
ਹਾਂ, ਤੇਰੇ ਆਉਣ, ਨਹੀਂ, ਧਰਤੀ ਪਰ ਆਉਣ ਤੇ ਪਹਿਲਾਂ ਦੀ ਤੇਰੇ?
ਹਾਂ, ਮੇਰੇ ਆਉਣ ਤੇ ਵੀ ਪਹਿਲਾਂ ਦੀ ਮਧਾਣੀ ਆ ਇਹ। ਇਹ ਤਾਂ ਮੈਨੂੰ ਬਹੁਤ ਪਸੰਦ ਸੀ, ਇਹ ਤਾਂ ਖਰਾਬ
ਇਹਨੂੰ ਵੀ ਖਰਾਬ ਨਹੀਂ ਹੈਗੀ, ਉਹਦੀ ਸੈਟਿੰਗ ਸਾਰੀ ਹੋ ਜਾਣੀ ਹੈ, ਲਿਜਾਣੀ ਪੈਣੀ ਹੈ।
ਦੂਜੀ ਗੀਜ਼ਰ ਦੀਆਂ ਮਾੜੀਆਂ
ਨਹੀਂ, ਇਹ ਪਿੱਛੇ ਮੈਂ ਠੀਕ ਤਾਂ ਕਰੀ ਤੀ, ਇਹਨੂੰ ਕਿਆ ਹੋ ਗਿਆ ਹੁਣ?
ਯਾਰ, ਪਹਿਲਾਂ ਚੱਲਦੀ ਨਹੀਂ ਹੈਗੀ, ਮੈਨੂੰ ਤਾਂ ਲੱਗਦਾ ਇਹਦੀ ਮੋਟਰ ਮੂਟਰ ਗਈ।
ਹੁਣ ਕਿਆ ਹੋ ਗਿਆ ਇਹਨੂੰ?
ਸਾਡੀਆਂ ਤਾਂ ਮਧਾਣੀਆਂ ਨਹੀਂ ਸੈੱਟ ਆਉਣੀਆਂ।
ਉਹ ਅਸਲ 'ਚ ਨਾ ਜਦ ਧੋਂਦੀਆਂ ਜੀ, ਐਂ ਪੁੱਠੀ ਕਰ ਲੈਂਦੀਆਂ।
ਅੱਛਾ।
ਇੱਧਰ ਤੇ ਪਾਉਂਦੀਆਂ ਪਾਣੀ, ਪਾਣੀ ਇੱਧਰ ਨੂੰ ਪੈ ਕੇ ਇੱਥੇ ਚੱਲ ਜਾਂਦਾ।
ਅੱਛਾ, ਵਿੱਚ ਪਾਣੀ ਪੈ ਜਾਂਦਾ ਹੈ।
ਇੱਥੇ ਪਾਣੀ ਪੈ ਜਾਂਦਾ, ਫਿਰ ਇਹ ਰੱਖ ਦਿੰਦੀਆਂ ਇਹਨੂੰ ਐਂ।
ਹਾਂ, ਫਿਰ ਉਹ ਹੌਲੀ ਹੌਲੀ ਨੁੱਚੜ ਜਾਂਦਾ ਉਹ।
ਜਦ ਨੁੱਚੜ ਜਾਂਦਾ, ਦੂਏ ਦਿਨ ਇਹ ਫੇਰ ਚਲਾਉਂਦੀ ਆ, ਫਿਰ ਪਟਾਕੇ ਜੇ ਤਾਂ ਮਾਰਨੀ ਹੈ ਯਾਰ ਪਾਣੀ।
ਨਹੀਂ ਮਾਰਿਆ ਜੀ, ਉਵੇਂ ਰੱਖਿਆ।
ਦੱਸ, ਸਾਨੂੰ ਪਤਾ ਹੀ ਨਹੀਂ ਜਿਵੇਂ।
ਕਿਆ?
ਅਸੀਂ ਤਾਂ ਪਾਗਲ ਐ।
ਵੀ ਆਏ ਮਧਾਣੀ ਉਹ ਕਰੀ ਦੀ ਆ, ਦੱਸ।
ਪਰ ਇੱਕ ਗੱਲ ਹੈ, ਗੱਲ ਗੱਲ 'ਚ ਸਾਡੇ ਤੇ ਕਾਹਤੇ ਕੁੱਕਰ ਚੜੇ ਜਾ ਰਹੇ ਆ?
ਇਹ ਸਵੈਰ ਤਾਂ ਤੂੰ ਆ।
ਲੈ ਲਓ।
ਇੱਥੇ ਤੇ ਨਹੀਂ ਧੋਈਦੀ ਹੁੰਦੀ ਮਧਾਣੀ।
ਹਾਂ, ਆਏ
ਵਿੱਚ ਨਹੀਂ ਪਾਇਆ ਕਰ ਪਾਣੀ ਇੱਥੇ ਨੂੰ।
ਨਹੀਂ, ਨਹੀਂ।
ਆਏ ਰੱਖ ਲਈ ਨਾ ਥੱਲੇ, ਉੱਪਰ ਤੇ ਆਏਂ ਦੋ ਬਾਲਟੀਆਂ ਸੱਟੀਆਂ।
ਨਹੀਂ, ਉੱਪਰ ਤੇ ਨਹੀਂ, ਲੇਕਿਨ ਇਹਨਾਂ ਨੂੰ ਮੋਟਰ ਲਵਾ ਕੇ ਦਿੱਤੀ ਵੀ ਪ੍ਰੈਸ਼ਰ ਮਾਰੇ ਵਿੱਚ ਜਿਹੜਾ ਉਹ ਗੰਦ ਪਿਆ ਅੰਦਰਲੇ ਪਾਸੇ।
ਮਾਰਿਆ ਕਰੋ ਐਂ, ਜਿਹੜਾ ਵਿੱਚ ਤੇ ਤਾਂ ਧੋਤੀ ਨੀ ਤੁਸੀਂ ਤਾਂ ਹੀ ਸੱਟਦੀ।
ਆ ਗੀਜ਼ਰ ਦੀਆਂ ਤਾਰਾਂ ਲਾ ਦੋ ਤੇ ਵਿੱਚ ਪਾਣੀ ਦਾ ਪ੍ਰੈਸ਼ਰ ਮਾਰ।
ਖੜ ਜਾ ਯਾਰ, ਪਹਿਲਾਂ ਉਹ ਲੋਟ ਕਰਾਓ ਜਿਹੜੇ ਆਪਣੇ ਕੰਮ ਵਿਗੜੇ ਹੋਏ ਆ। ਜਿਵੇਂ ਹੁਣ ਤੇਰੇ ਵੀਰ ਜੀ ਕਹਿੰਦੇ ਦੋਏ ਮਧਾਣੀਆਂ ਲੈ ਜਾ, ਦੇਖ ਕਿਆ ਗੱਲ ਆ, ਕਿਆ ਬਾਤ ਆ, ਦੋਨੇ ਠੀਕ ਹੋ ਗਈਆਂ ਤਾਂ ਵੀ ਠੀਕ।
ਹੋ ਜਾਣੀਆਂ, ਲਿਜਾ ਕੇ ਮਿਸਤਰੀ ਨੂੰ ਤਾਂ ਦੇਣੀ ਪੈਣੀ ਆ। ਉਹ ਬੇਲੇ ਵਾਲਾ ਮੁੰਡਾ ਆਇਆ ਤਾ ਇੱਕ ਯਾਰ ਵਿੱਕੀ ਉੱਥੇ, ਉਹ ਮਧਾਣੀਆਂ ਮਧੂਣੀਆਂ ਕਰਦਾ ਠੀਕ ਮੈਨੂੰ ਲੱਗਦਾ ਉਹ।
ਕਿੱਥੇ, ਅੱਡੇ ਪਰ?
ਹਾਂ, ਜਿੱਥੇ ਪਹਿਲਾਂ ਹਰਜੀਤ ਨੇ ਦੀ ਦੁਕਾਨ ਕਰੀ ਵੀ ਹੈਗੀ ਇਹਦੇ ਨਾਲੇ।
ਹਾਂ।
ਹਾਂ, ਉੱਥੇ ਆ। ਮੈਨੂੰ ਲੱਗਦਾ ਉਹਨੂੰ ਦੇਣੀ ਪੈਣੀ ਜਾਂ ਰੋਪੜ ਲੈ ਜਾਣੀ ਪੈਣੀ ਹੈ।
ਬਸ ਤੂੰ
ਜਿਹੜਾ ਕੰਮ ਠੀਕ ਕਰਨੇ ਵਾਲਾ ਕਰਾ ਲਾ, ਬਸ ਗੱਲ ਖਤਮ ਹੈ।
ਅੱਡੇ ਪਰ ਮਿਲ ਜਾਣਾ ਭਾਈ ਠੀਕ ਕਰਨੇ ਵਾਲਾ, ਝੋਲੇ 'ਚ ਪਾ ਲੈ ਜਾ।
ਗੀਜ਼ਰ ਦੀਆਂ
ਹੁਣ ਮੈਨੂੰ ਲੱਗਦਾ ਨਹੀਂ ਵੀ ਸਾਡੇ ਹੱਥ ਦਾ ਕੰਮ ਇਹ ਹੈ ਨਹੀਂ, ਜੇ ਸਾਡੇ ਹੱਥ ਦਾ ਹੁੰਦਾ ਅਸੀਂ ਖੋਲ੍ਹ ਲੈਣੀ ਸੀ। ਪਹਿਲਾਂ ਕਰਕੇ ਤੁਹਾਨੂੰ ਠੀਕ ਦੇਤੀ ਸੀ, ਪਰ ਕੋਈ ਮੈਨੂੰ ਲੱਗਦਾ ਕੋਈ ਚੱਕਰ, ਚਲੋ ਦੇਖਦੇ ਹਾਂ ਕਿਆ ਬਣਦਾ। ਆ ਤਾਂ ਜੀ ਅਸੀਂ ਪਾਣੀ ਪੂਣੀ ਵਾਲੇ ਤਾਂ ਮਖੌਲ ਦੀ ਗੱਲ ਕਰਦੇ, ਕਿਤੇ ਉਹੀ ਨਾ ਬੇਇੱਜ਼ਤੀ, ਅਸੀਂ ਤੇ ਰੋਟੀਆਂ ਵੀ ਖਾਣੀਆਂ ਨਾ, ਫਿਰ ਚੱਕਰ।
ਚੱਕਰ ਆ, ਇਹ ਚੱਕਰ ਹੋਰ ਆ ਇਹਦਾ ਕੋਈ, ਇਹਨੂੰ ਵਿਚਾਰੇ ਨੂੰ ਅੰਦਰੂਨੀ।
ਸੌਰੀ ਮੰਗ ਲਈ ਆਪਾਂ ਨਾ, ਠੀਕ ਆ। 5 ਮਿੰਟ 'ਚ ਰੋਟੀ ਲੈ ਕੇ ਆਉਣੀ ਇਹਨਾਂ ਨੇ ਮੇਰੇ ਵਾਸਤੇ।
ਲਿਆ ਵੀ ਦੇਣੀ ਆ ਜੀ ਮੈਂ।
ਬਣੀ ਪਈ ਆ, ਤਾਂ ਗੱਲਾਂ ਮਾਰਦੀ ਆ।
ਅੱਛਾ।
ਉਹ ਤਾਂ ਮਧਾਣੀ ਮੈਂ ਐਸੀ ਤਾਂ ਤਾਂ ਰੱਖਤੀ ਤੀ ਬਾਹਰ ਵੀ ਕਬਾੜੀਏ ਨੂੰ ਜਗਾਈਏ।
ਜਾਂ ਫਰਿੱਜ ਚੋਂ ਕੱਢ ਕੇ।
ਕਈ ਵਾਰ ਠੀਕ ਕਰਾ ਲਈ।
ਆ ਸ਼ਿਕਾਰੀ ਜੂਸ ਹੀ ਮੰਗੀ ਜਾਂਦਾ।
ਕਿਹੜੀ ਗੱਲ ਦਾ?
ਜੂਸ ਦੇ ਦੋ, ਜੂਸ ਦੇ ਦੋ।
ਸੋਹਣੇ ਕਾਕੇ, ਆ ਜਾ।
ਹੁਣ ਤਾਂ ਵੀ
ਇਹਦਾ ਵੀ ਸਿਰ ਸੁਰ ਪਾ ਦੇਣਾ ਤਾਂ ਬੁੱਗੇ ਹੁਣ।
ਬਸ ਬਸ, ਹੁਣ ਅਸੀਂ ਕਰਨ ਲੱਗੇ ਤੇ ਸੀ ਨਾ ਉੱਤੇ ਹੀ।
ਮਧਾਣੀ ਇਹ ਵੀ ਬਹੁਤ ਵਧੀਆ ਹੈ। ਮਧਾਣੀ ਇਹ ਵੀ ਬਹੁਤ ਵਧੀਆ, ਮਧਾਣੀ ਉਹ ਵੀ ਬਹੁਤ ਵਧੀਆ।
ਅੱਛਾ।
ਪੁਰਾਣੀ ਚੀਜ਼ ਹੁੰਦੀ ਹੈ ਨਾ ਜਿਹੜੀ, ਸਭ ਤੇ ਗੁੱਡ ਹੁੰਦੀ ਆ ਉਹ।
ਆ ਨਿੰਮ ਨੂੰ ਇਹਦੀ ਕਦਰ ਕਰੋ, ਇਹਨੂੰ ਤੁਸੀਂ ਇਹਦਾ ਬਾਅਦ ਚ ਕਾੜ੍ਹਾ ਬਣਾਓ।
ਸੰਦੀਪ, ਲਿਆ ਬੁੱਗੇ, ਜਾ ਮੈਨੂੰ ਪ੍ਰਸ਼ਾਦਾ ਪਾ ਕੇ ਲੈ ਕੇ ਆ ਜਾ ਤੂੰ ਪਹਿਲਾਂ, ਜਾ ਉੱਠ।
ਥੱਲੇ ਸਿੱਟ।
ਠੀਕ ਆ। ਮਾੜੀ ਗੀਜ਼ਰ ਦੀਆਂ ਤਾਰਾਂ ਵੀ ਲਾ ਦੋ, ਕਰਨ ਵਰਗੇ ਨਿਆਣਿਆਂ ਤੋਂ।
ਉਹਨੂੰ ਬੁੱਗੇ, ਉਹਨੂੰ ਖੋਲ ਕੇ ਨਾ ਇੱਕ ਵਾਰ ਉਹਦੀ ਸਫਾਈ ਕਰਨੀ ਆ।
ਸਫਾਈ ਹੋਣੀ ਆ, ਫੇਰ
ਸਫਾਈ ਕਰਕੇ ਲਾ ਦਿੰਦੇ ਹਾਂ। ਹਾਲ ਚਾਲ ਤੁਸੀਂ ਨਾ, ਮੈਨੂੰ ਪਤਾ ਵੀ ਜੇ ਹੁਣ ਲਾਤੀ ਤੁਸੀਂ ਹੁਣੇ ਸ਼ੁਰੂ ਕਰ ਦੇਣਾ ਉਹ।
ਨਿਆਣਿਆਂ ਨੂੰ ਠੰਡ ਲੱਗਦੀ ਆ, ਪਾਣੀ ਪੈਂਦਾ ਨਹੀਂ ਠੰਡਾ।
ਸਵੇਰੇ।
ਸਵੇਰ ਤੂੰ ਪਾ ਲਿਆ ਪ੍ਰਸ਼ਾਦਾ, ਜੇ ਇਹ ਗੱਲਾਂ ਮਾਰਦੀ ਬਸ ਖੜੀ ਇਹ।
ਬਸ, ਹਾਂ।
ਆ ਤੂੰ ਖਾਲੀ ਓ ਗਲਾਸ ਲਈ ਆਉਂਦੀ ਪਾਪਾ ਨੂੰ।
ਆ ਲੋ ਜੀ ਕੱਚੀ ਲੱਸੀ, ਸ਼ੂਗਰ ਵਾਲੀ ਗੋਲੀ।
ਹਾਂ।
ਪੀ ਲੈ ਫਿਰ, ਹੁਣ ਪਵਾ ਤਾਂ ਲਿਆਈ।
ਉਹ ਬੁੱਗੇ।
ਪੀ ਲੈ।
ਡੋਲਣਾ ਨਹੀਂ।
ਨਹੀਂ, ਤੁਹਾਨੂੰ ਨਹੀਂ ਪਤਾ।
ਸੰਦੀਪ, 7 ਮਿੰਟ ਹੋ ਗਏ ਪੂਰੇ, ਤੂੰ ਕਹਦਾ 5 ਮਿੰਟ ਤੇ ਪਹਿਲਾਂ।
ਤੁਹਾਨੂੰ ਪਤਾ ਜਿਹੜੇ ਤੁਹਾਡੇ ਨਿਆਣੇ ਆ।
ਹਾਂ।
ਮੈਂ ਦੂਧ ਲੈਣਾ, ਮੈਂ ਆਹ ਲੈਣਾ।
ਨਹੀਂ, 5 ਮਿੰਟ ਤੇ ਪਹਿਲਾਂ ਆ ਗਈ ਰੋਟੀ ਉਰੇ।
ਹਾਂ।
7 ਤਾਂ ਚੱਲ ਉਹੀ, ਉਹਨੂੰ ਵੀ ਨਹੀਂ ਪਤਾ ਲੱਗਿਆ। ਮੈਂ ਦੇਖ ਰਿਹਾ ਤਾ।
ਟਾਈਮ ਨਹੀਂ ਦੇਖਿਆ ਕਹਿੰਦੀ ਮੈਂ।
ਮੈਂ ਫਿਰ ਰੋਟੀ
ਨਾ, ਮੈਂ ਦੇਖ ਰਿਹਾ ਤਾ, ਮੈਂ ਕੁਝ ਟਾਈਮ ਗੱਲ ਆ ਗਈ, 5 ਮਿੰਟ ਤੇ ਪਹਿਲਾਂ ਆ ਗਈ, ਪਰ ਜਦ ਕਿ ਜਦ ਸਾਰਾ ਕੁਝ ਬਣਿਆ ਵਾ ਹੋਵੇ ਤਾਂ 5 ਮਿੰਟ ਨਹੀਂ, 1 ਮਿੰਟ ਚ ਆਉਣੀ ਚਾਹੀਦੀ ਆ।
ਹਾਂ।
ਫਿਰ ਵੀ 5 ਲੱਗ ਗਿਆ।
ਤੂੰ ਖਾ ਲਾ ਪੁੱਤ ਪਾਪਾ ਨਾਲ।
ਲੱਗੇ ਨਹੀਂ ਹੋਣੇ।
ਜਾਂ 5 ਤੇ ਘੱਟ ਲਾ ਲਾ ਥੋੜੇ, ਪੂਰੇ ਨਹੀਂ ਹੋਏ।
ਆਏ ਨਹੀਂ ਬਦਨਾਮ ਕਰੀਦਾ ਕਿਸੇ ਨੂੰ।
ਚਲੋ ਕੋਈ ਨਾ, ਕਿਤੇ ਨਾ ਆਪਾਂ ਟਾਈਮ ਨੋਟ ਕਰਾਂਗੇ, ਗਰਮ ਗਰਮ ਲਾ ਕੇ ਵੀ ਦੇ ਦੂੰਗੇ 5 ਮਿੰਟ ਤੋਂ ਪਹਿਲਾਂ।
ਹਾਂ, ਇਹ ਚੀਜ਼ ਆ।
ਪੱਕਾ ਚੈਲੰਜ ਆ ਇਹ।
ਨਹੀਂ।
ਫਿਰ ਸਾਡੇ ਲਈ ਤੁਸੀਂ ਕੀ ਕਰੋਗੇ? ਦੀਵਾਲੀ ਆਉਂਦੀ ਆ ਗਾ।
ਹਾਂ, ਦੀਵਾਲੀ ਨੂੰ ਤੁਹਾਨੂੰ ਘੁਮਾ ਲਿਆਉਣਾ।
ਉਹ ਨਹੀਂ, ਮੇਰੀ ਗੱਲ ਸੁਣੋ।
ਮੁਰਗੇ ਬੰਬ ਤੁਹਾਨੂੰ ਦਵਾ ਦਿੰਦੇ ਦੀਵਾਲੀ ਨੂੰ।
ਅਸੀਂ ਐ ਸੋਚਦੇ ਤੇ ਵੀ ਲਵਾਰੀ ਨਾਲ ਕੋਈ ਲਵਾਰੀ ਨਹੀਂ ਫ੍ਰੀ ਹੋ ਗਈ।
ਹਾਂ, ਉਹ ਵੀ ਹੋ ਜਾਊਗਾ।
ਨਹੀਂ, ਹੁਣ ਤੁਸੀਂ ਰੋਟੀ ਹੋਰ ਲੈਣੀ ਹੈ ਜੀ?
ਇੱਕ ਚਾਹੀਦੀ, ਹਾਂ।
ਸਤਨਾਮ ਵਾਹਿਗੁਰੂ ਲਾਗੀ ਕਰਨ, ਉਹ ਤਾਂ ਅੰਦਰ ਜਾ ਕੇ।
ਕਿਆ ਹੋਇਆ?
ਉਹਦਾ ਸਤਨਾਮ ਵਾਹਿਗੁਰੂ ਦਾ ਜਾਪ ਲਾਗੀ ਕਰਨ। ਖਿਚੜੀ ਵੀ ਬਣਾਈ ਹੋਈ ਤੀ, ਜੇ ਖਿਚੜੀ ਖਾਣੀ ਆ।
ਬਾਬਾ ਸਾਦਾ ਠੀਕ ਆ। ਹਾਂ। ਉਹ ਚੌਲਾਂ ਵਿੱਚ ਥੋੜ੍ਹੀ ਜ਼ਿਆਦਾ ਸ਼ੂਗਰ ਹੁੰਦੀ ਆ, ਨਾਲੇ ਬੈਬਾਦੀ ਜੀ ਹੁੰਦੀ ਆ।
ਪਤਾ ਮੈਂ ਵੀਰ ਜੀ ਨੂੰ ਕਾਹਤੇ ਨਹੀਂ ਖਿਚੜੀ ਦਿੱਤੀ, ਕਿਉਂਕਿ ਇਹਨਾਂ ਨੇ ਹੁਣ ਚਲੇ ਜਾਣਾ, ਸਾਰਾ ਦਿਨ ਫਿਰ ਕੁਝ ਖਾਣਾ ਨਹੀਂ, ਉਹ ਖਿਚੜੀ ਨਾਲ ਦੁਬਾਰਾ ਭੁੱਖ ਲੱਗਣੀ।
ਹਾਂ।
ਉਹ ਹਲਕੀ ਹੁੰਦੀ ਆ।
ਹਾਂ, ਇਹ ਨਾ ਜਦੋਂ ਪਿੰਡ ਵਾਲਿਆਂ ਨੇ ਜ਼ਿੰਮੇਵਾਰੀ ਦੇ ਦਿੱਤੀ ਸਰਪੰਚੀ ਦੀ, ਜਦ ਮੈਨੂੰ ਇੱਕ ਸੂਟ ਕੱਪੜਾ ਪ੍ਰੈਸ ਕਰਕੇ।
ਹਾਂ, ਉਹ ਵੀ ਮੈਂ ਸੋਚਿਆ।
ਆ ਤੁਰਨ ਤੇ ਪਹਿਲਾਂ ਵੀ ਤੁਹਾਨੂੰ ਤਾਂ ਮੈਂ ਦੱਸ ਦਿਆ ਕਰਨਾ ਵੀ ਹੁਣ ਭਾਈ ਫਲਾਣੇ ਕੰਮ ਨੂੰ ਜਾ ਰਿਹਾ ਜਾਂ
ਮੰਮੀ ਮੈਂ 5 ਵਜੇ ਦੱਸ ਦਿਆ ਕਰੋ।
ਜਦ ਜਾਣ ਲੱਗੇ ਪ੍ਰਸ਼ਾਦਾ ਦੇ ਦਿੱਤਾ।
ਹਾਂ, ਠੀਕ ਹੈ।
ਆਪਣੇ ਮਨ 'ਚ ਤਾਂ ਦੇਖੋ, ਆਪਾਂ ਪਹਿਲਾਂ ਵੀ ਜਾਂਦੇ ਕਿਸੇ ਦੇ ਨਾਲ, ਹਾਂ। ਨਾ ਆਪਾਂ ਕਿਸੇ ਤੇਲ ਪਵਾਈ ਦਾ, ਠੀਕ ਹੈ ਨਾ?
ਨਹੀਂ।
ਹਨਾ, ਨਾ ਅਗਲੇ ਦੀ ਚਾਹ ਪਾਣੀ ਪੀਈ ਦੀ ਆ। ਆਪਾਂ ਆਪਣਾ ਘਰ ਤੇ ਖਾ ਪੀ ਕੇ ਜਾਣੇ ਵਾਲਾ ਕੰਮ ਹੈ, ਠੀਕ ਹੈ ਨਾ? ਬਾਬੇ ਨਾਨਕ ਨੇ ਇੰਨਾ ਸੋਹਣਾ ਮੈਨੂੰ ਪਰਿਵਾਰ ਦਿੱਤਾ ਵਾ, ਚਲੋ ਹਾਸੀ ਖੇਡਾਂ ਚੱਲਦੀਆਂ ਰਹਿੰਦੀਆਂ।
ਸਹੀ ਗੱਲ ਹੈ।
ਸਾਰਾ ਕੁਝ ਆਪਣੇ ਕੋਲ ਹੈਗਾ ਹੈ। ਕਿਸੇ ਦੇ ਪਾਨੇ ਨਾ ਪਾਵੇ ਮਾਲਕ। ਆਪਣੇ ਘਰ ਤੇ ਖਾ ਕੇ ਤੁਰੋ, ਕਿਸੇ ਦੀ ਹੈਲਪ ਕਰਕੇ ਆਪਣਾ ਘਰ ਦੇ ਵਿੱਚ ਆ ਜਾਓ। ਕੁਛ ਨਾ ਕੁਛ ਦੇਖੋ, ਇੱਥੇ ਤੇ ਨਾ ਜ਼ਮੀਨ ਨੇ ਜਾਣਾ, ਨਾ ਉਰੇ ਤੇ ਜਾਇਦਾਦ ਨੇ ਜਾਣਾ ਜੀ। ਦੇਖੋ, ਸਿਰਫ ਕਿ ਗਰੀਬ ਗਰੂਬੇ ਦੀ ਮਦਦ ਕਰੀ ਵੀ ਹੋਈ ਜਾਊਗੀ, ਜੇ ਰੱਬ ਦਾ ਨਾਮ ਜਪੇ ਤੁਹਾਡਾ, ਆਪਾਂ ਉਹ ਜਾਣਨ ਵਾਲਾ।
ਹਾਂਜੀ, ਹਾਂ।
ਬਾਕੀ ਦੇਣੇ ਵਾਲਾ ਉਹ ਆ, ਉਹਦੇ ਦਿੱਤਾ ਹੋਇਆ ਖਾਂਦੇ ਆ।
ਪਰ ਇੱਕ ਗੱਲ ਆ, ਹੁਣ ਜਿਵੇਂ ਆਪਾਂ ਪਹਿਲਾਂ ਕੋਦਰੇ ਦੇ ਵਿੱਚ ਆਟਾ ਤਾਂ ਆਹ ਰੋਟੀਆਂ ਮੈਨੂੰ ਬਹੁਤ ਚਿੱਟੀਆਂ ਲੱਗਦੀਆਂ ਜਦ ਮੈਂ ਬਣਾਉਂਦੀ ਆ।
ਹਾਂ। ਹੁਣ ਲਿਆਉਣਾ ਮੈਂ ਰਾਗੀ ਰੂਗੀ ਵਾਲਾ ਆਟਾ ਜਿਹਾ ਲੈ ਕੇ ਆਉਣਾ, 5 ਕਿਲੋ। ਹਾਂ, ਮਿਕਸ ਆਟਾ ਹੁੰਦਾ ਜਿਹੜਾ।
ਠੰਡਾਂ 'ਚ ਵਧੀਆ ਨਹੀਂ ਲੱਗਦਾ, ਗਰਮੀਆਂ 'ਚ ਠੀਕ ਰਹੂਗਾ।
ਨਾ, ਵਧੀਆ ਨਹੀਂ ਲੱਗਦਾ। ਬਿਮਾਰੀ ਦੇਖਣੀ ਤੁਸੀਂ ਕਿ ਵਧੀਆ ਦੇਖਣਾ, ਸਵਾਦ ਦੇਖਣਾ?
ਉਹ ਗੱਲ।
ਟੀਕੇ ਲਵਾਉਣੇ ਵਧੀਆ ਲੱਗਦੇ ਹੁੰਦੇ, ਹਸਪਤਾਲ 'ਚ ਦਾਖਲ ਹੋਣਾ ਵਧੀਆ ਲੱਗਦਾ ਹੁੰਦਾ?
ਚਲੋ ਠੀਕ ਆ ਜੀ।
ਨਾ ਨਹੀਂ।
ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। Okay, bye bye.
ਬਿਮਾਰ ਹੋਣਾ ਤੈਂ।